ਪੰਜ ਮੁਖਾ ਦੈਂਤ, ਇਹ ਉਦੋਂ ਦੀ ਗੱਲ ਹੈ ਜਦੋਂ ਬ੍ਰਹਮਾ ਜੀ ਸ੍ਰਿਸ਼ਟੀ ਨੂੰ, ਇਸ ਦੁਨੀਆ ਨੂੰ, ਇਸ ਕਾਇਨਾਤ ਨੂੰ ਬਣਾਉਣ ਦੇ ਵਿੱਚ ਰੁੱਝੇ ਹੋਏ ਸਨ। ਉਹ ਕਹਿੰਦੇ ਸਾਰਾ ਦਿਨ ਕੰਮਕਾਰ ਕਰਦੇ ਤੇ ਬਹੁਤ ਜ਼ਿਆਦਾ ਥੱਕ ਜਾਂਦੇ। ਇੱਕ ਦਿਨ ਕੀ ਹੋਇਆ, ਉਹਨਾਂ ਦੇ ਗਲੇ ਦੇ ਵਿੱਚ ਖਰਾਸ਼ ਹੋਣ ਲੱਗੀ। ਉਹਨਾਂ ਦੇ ਗਲੇ ਦੇ ਵਿੱਚੋਂ ਉਹਨਾਂ ਨੇ ਖਰਾਸ਼ ਹਟਾਉਂਦੇ ਹਟਾਉਂਦਿਆਂ ਉਹਨਾਂ ਨੇ ਥੁੱਕ ਸੀ ਜਿਹੜਾ, ਉਹ ਜਦੋਂ ਥੁੱਕਿਆ ਤਾਂ ਉਹ ਆ ਕੇ ਕਹਿੰਦੇ ਧਰਤੀ ਦੇ ਆ ਡਿੱਗਿਆ। ਧਰਤੀ ਨੇ ਗਲਿਆਣ ਕਰਦੇ ਹੋਏ ਉਸ ਥੁੱਕ ਨੂੰ ਚੁੱਕ ਕੇ ਆਸਮਾਨ ਵੱਲ ਸੁੱਟ ਦਿੱਤਾ। ਆਸਮਾਨ ਨੇ ਵੀ ਉਸ ਚੀਜ਼ ਤੋਂ ਗਲਿਆਣ ਕੀਤੀ ਤੇ ਦੁਬਾਰਾ ਉਹ ਧਰਤੀ ਦੇ ਆ ਕੇ ਡਿੱਗਿਆ, ਤਾਂ ਉਸ ਦੇ ਵਿੱਚੋਂ ਕਹਿੰਦੇ ਪੰਜ ਮੁਖਾ ਦੈਂਤ ਸੀ ਜਿਹੜਾ ਉਹ ਪੈਦਾ ਹੋਇਆ ਉਹ ਹੋਇਆ, ਜਿਸ ਦੇ ਪੰਜ ਮੁਖ ਸਨ, ਜਿਹਦੇ ਮੂੰਹ ਪਾਟੇ ਹੋਏ, ਪੰਜੇ ਮੂੰਹ ਪਾਟੇ ਹੋਏ ਤੇ ਬਹੁਤ ਹੀ ਜ਼ਿਆਦਾ ਵੱਡਾ ਤੇ ਉਹ ਵਿਸ਼ਾਲ ਸੀ, ਜਿਹੜਾ ਸਭ ਕੁਝ ਹੀ ਹੜਪ ਕਰ ਜਾਂਦਾ। ਜਿਹੜੀ ਵੀ ਚੀਜ਼ ਕਹਿੰਦੇ ਬ੍ਰਹਮਾ ਧਰਤੀ ਦੇ ਉੱਤੇ ਪੈਦਾ ਕਰਦੇ, ਉਹ ਸਾਰੀਆਂ ਨੂੰ ਜਾਂ ਤਾਂ ਖਾ ਜਾਂਦਾ ਜਾਂ ਉਹਨਾਂ ਤੇ ਦਾਬਾ ਮਾਰ ਕੇ ਬੈਠ ਜਾਂਦਾ। ਤਾਂ ਬ੍ਰਹਮਾ ਜੀ ਉਸ ਦੀਆਂ ਇਹਨਾਂ ਚੀਜ਼ਾਂ ਤੋਂ ਬਹੁਤ ਜ਼ਿਆਦਾ ਕ੍ਰੋਧਿਤ ਸੀ, ਪਰੇਸ਼ਾਨ ਸੀ। ਤਾਂ ਉਹਨਾਂ ਨੇ ਦੇਵਤਿਆਂ ਦੇ ਨਾਲ ਸਲਾਹ ਕੀਤੀ ਕਿ ਪੰਜ ਮੁਖਾ ਦੈਂਤ ਤਾਂ ਜੋ ਚੀਜ਼ ਵੀ ਅਸੀਂ ਸ੍ਰਿਸ਼ਟੀ ਦੇ ਉੱਤੇ, ਕਾਇਨਾਤ ਦੇ ਉੱਤੇ ਬਣਾਉਂਦੇ ਆ, ਉਹ ਧਰਤੀ ਤੋਂ ਸਾਰੀਆਂ ਦੀਆਂ ਸਾਰੀਆਂ ਝਪਟ ਕਰ ਜਾਂਦਾ ਆ, ਖਾ ਜਾਂਦਾ। ਤਾਂ ਕੀ ਕੀਤਾ ਜਾਵੇ?